ਥਾਣਾ ਸਦਰ ਪੱਟੀ ਅਧੀਨ ਪੈਂਦੀ ਪੁਲਿਸ ਚੌਂਕੀ ਘਰਿਆਲਾ ਨੂੰ ਮਿਲੀ ਇੱਕ ਵੱਡੀ ਸਫਲਤਾ। ਵੀਹ ਗ੍ਰਾਮ ਹੈਰੋਇਨ ਦੇ ਸਮੇਤ ਦੋ ਵਿਅਕਤੀ ਕੀਤੇ ਕਾਬੂ। ਇਸ ਸੰਬੰਧੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਚੌਂਕੀ ਘਰਿਆਲਾ ਦੇ ਇੰਚਾਰਜ ਐਸਆਈ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸਮੇਤ ਸਾਥੀ ਕਰਮਚਾਰੀ ਪਿੰਡ ਪੁਨੀਆ ਦੇ ਨਜ਼ਦੀਕ ਸੂਆ ਤੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇਸ ਦੌਰਾਨ ਉਹਨਾਂ ਨੂੰ ਸੂਏ ਵਾਲੀ ਸਾਈਡ ਤੋਂ ਦੋ ਵਿਅਕਤੀ ਆਉਂਦੇ ਹੋਏ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਘਬਰਾ ਕੇ ਇੱਕਦਮ ਪਿੱਛੇ ਮੁੜ ਗਏ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਪੁੱਛਗਿੱਛ ਦੌਰਾਨ ਆਪਣਾ ਨਾਮ ਆਕਾਸ਼ ਦੱਸਿਆ ਤੇ ਦੂਜੇ ਨੇ ਬੌਬੀ, ਜਿਨ੍ਹਾਂ ਦੇ ਕੋਲੋਂ ਤਲਾਸ਼ੀ ਲੈਣ ਤੇ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਤੇ ਮੁਕੱਦਮਾ ਦਰਜ ਰਜਿਸਟਰ ਕਰਵਾਉਣ ਤੇ ਉਕਤ ਵਿਅਕਤੀਆਂ ਨੂੰ ਪੇਸ਼ ਅਦਾਲਤ ਦੇ ਵਿੱਚ ਕੀਤਾ ਜਾ ਰਿਹਾ ਤੇ ਤੇ ਅਦਾਲਤ ਪਾਸੋਂ ਰਿਮਾਂਡ ਹਾਸਲ ਕਰ ਉਹਨਾਂ ਵਿਅਕਤੀਆਂ ਤੇ ਹੋਰ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਇਹ ਵਿਅਕਤੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਹਨ ਤੇ ਕਿੱਥੇ ਵੇਚਦੇ ਹਨ।
ਜਿਹੜੇ ਅੱਜ ਦੋ ਵਿਅਕਤੀ ਫੜੇ ਗਏ, ਇਹਨਾਂ ਤੋਂ ਕੀ ਕੀ ਚੀਜ਼ ਬਰਾਮਦ ਹੋਈ ਹੈ ਜੀ?
ਇਹ ਜੀ ਕੱਲ ਪੁਲਿਸ ਪਾਰਟੀ ਜਿਹੜੀ ਗਸ਼ਤ ਕਰ ਰਹੀ ਸੀ ਪੂਨੇ ਵਾਲੀ ਸਾਈਡ ਤੇ, ਉਦੋਂ ਦੋ ਬੰਦੇ ਮੋਨੇ ਨੌਜਵਾਨ ਸੀ ਜਿਹੜੇ ਉਹ ਤੁਰੇ ਆਉਂਦੇ ਦਿਖਾਈ ਦਿੱਤੇ ਤੇ ਪੁਲਿਸ ਪਾਰਟੀ ਸ਼ੱਕ ਦੇ ਆਧਾਰ ਤੇ ਰੋਕਿਆ ਤੇ ਇਹਨਾਂ ਦੇ ਕੋਲੋਂ ਜਿਹੜੀ ਇੱਕ ਜਿਹੜਾ ਸੀਗਾ ਰੋਕਿਆ ਗਿਆ। ਇੱਕ ਦਾ ਨਾਂ ਸੀ ਆਕਾਸ਼ ਸਿੰਘ ਪੁੱਤਰ ਕਾਰਜ ਸਿੰਘ, ਉਹਦੇ ਕੋਲੋਂ ਪੰਦਰਾਂ ਗ੍ਰਾਮ ਹੈਰਨ ਤੇ ਬੌਬੀ ਸਿੰਘ ਪੁੱਤਰ ਰੋਸ਼ਨ ਸਿੰਘ ਕੋਲੋਂ ਪੰਜ ਗ੍ਰਾਮ ਜਿਹੜੀ ਹੈਰਨ ਉਹ ਬਰਾਮਦ ਹੋਈ।
ਇਹਨਾਂ ਤੇ ਅੱਗੇ ਵੀ ਕੋਈ ਮੁਕੱਦਮੇ ਦਰਜ ਹਨ?
ਨਹੀਂ, ਅੱਗੇ ਪਹਿਲਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਜੀ ਹੈਗਾ ਤੇ ਨਵੇਂ ਮੁੰਡੇ ਉੱਠੇ ਆ ਤੇ ਹਜੇ ਨਵਾਂ ਨਵਾਂ ਕਹਿੰਦੇ ਕੰਮ ਸਟਾਰਟ ਕੀਤਾ ਸੀ ਆਪਣਾ ਜੋ ਨਸ਼ਾ ਵੇਚਣ ਦਾ, ਉਹ ਕੱਲ ਕਾਬੂ ਪੁਲਿਸ ਦਾ।
ਸਰ, ਵੇਖਿਆ ਜਾ ਰਿਹਾ ਕਿ ਪਿੰਡ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਬੰਦੇ ਨਸ਼ਾ ਵੇਚਦੇ ਆ ਰਹੇ ਨੇ ਤੇ ਇਹਨਾਂ ਤੇ ਕਿਸ ਤਰੀਕੇ ਨਾਲ ਹੁਣ ਇਹਦੀ ਅੱਗੇ ਜਿਹੜੀ ਪੈਰਵਾਈ ਇਹਨਾਂ ਤੇ ਕੀਤੀ ਜਾ ਰਹੀ ਹੈ ਕਿ ਅੱਗੇ ਤੋਂ ਇਹੋ ਜਿਹਾ ਜਿਹੜੇ ਕੰਮ?
ਅਸੀਂ ਜੀ ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਜਿਹੜੀ ਨਸ਼ੇ ਖਿਲਾਫ ਜਿਹੜੀ ਇੱਕ ਹਫ਼ਤੇ ਮੁਹਿੰਮ ਚੱਲ ਰਹੀ ਹੈ ਜੀ, ਉਹਦੇ ਵਿੱਚ ਅਸੀਂ ਇਹਨੂੰ ਬਾਈ ਨੰਬਰ ਅਰੈਸਟ ਕਰਕੇ ਤੇ ਮੁਕੱਦਮਾ ਨੰਬਰ ਵੀਹ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਥਾਣਾ ਸਦਰ ਪੱਟੀ 'ਚ ਮੁਕੱਦਮਾ ਦਰਜ ਕਰਕੇ ਜਿਹੜੀ ਕਾਰਵਾਈ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, S M Z news.